ਤੁਸੀਂ ਆਪਣੇ ਘਰੇ ਨਹੀਂ ਰਹਿੰਦੇ?
ਨਹੀਂ ਮੈਡਮ।
ਮੈਡਮ, ਗੱਲ ਇਹ ਕਰੇਗੇ ਤਾਂ ਪੁਲਿਸ ਹੀ ਕਰੂਗੀ, ਉਹਨੂੰ ਚੱਕ ਕੇ ਲੈ ਕੇ ਜਾਊਗੀ, ਉਹਨੂੰ ਕਰੂਗੀ ਅੰਦਰ, ਦੱਸੂਗੀ ਉਹਨੂੰ ਵੀ ਕੀ ਇੱਦਾਂ ਕਿਉਂ ਕਰਦਾ ਹੈ ਉਹ। ਤੁਸੀਂ ਪੁਲਿਸ ਕੰਪਲੇਂਟ ਕੀਤੀ ਹੋਣੀ ਹੈ, ਉਹ ਨਹੀਂ ਉਹਨੂੰ ਸਮਝਾਉਂਦੇ, ਦੇਖਦੇ, ਕੁਝ ਕਰਦੇ, ਨਾਲੇ ਪਤਾ ਕਰਦੇ ਵੀ ਕਿਉਂ ਪੁਲਿਸ ਨਹੀਂ ਕੋਈ ਐਕਸ਼ਨ ਕਰਦੀ।
ਹਾਂ ਮੈਡਮ,
ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਮੁੰਡਾ ਚਲੋ ਨਸ਼ਾ ਕਰਦਾ ਸੀ, ਤੁਸੀਂ ਕਿਸੇ ਨੂੰ ਅਪਰੋਚ ਕੀਤੀ ਵੀ ਇਹਨੂੰ ਨਸ਼ਾ ਛੁਡਾਏ ਕੇਂਦਰ ਦੇ ਵਿੱਚ ਪਾਉਣ ਲਈ?
ਮੈਡਮ, ਮੈਂ ਛੱਡਿਆ ਮੈਡਮ, ਮੇਰਾ ਬੇਟਾ ਮੈਨੂੰ ਬਹੁਤ ਪਰੇਸ਼ਾਨ ਕਰਦਾ ਜੀ।
ਹਾਂਜੀ, ਦੱਸੋ। ਕੀ ਹੋ ਗਿਆ? ਕਿੰਨਾ ਵੱਡਾ ਬੇਟਾ ਹੈ?
ਮੈਡਮ, 20 ਸਾਲ ਦਾ ਜੀ।
ਅੱਛਾ।
ਮੈਡਮ, ਮੇਰੇ ਕੋਲ ਵੀਡੀਓ ਪਈ ਹੈ, ਫੋਨ ਬਾਹਰ।
ਕੋਈ ਗੱਲ ਨਹੀਂ, ਕਿਉਂ ਪਰੇਸ਼ਾਨ ਕਰਦਾ?
ਮੈਡਮ, 4 ਸਾਲ ਹੋ ਗਏ ਉਹਨੂੰ। ਮੈਡਮ, ਸਾਡੇ ਨਾਲ ਹੀ ਨਾ ਮੋੜ ਮੁੜ ਕੇ ਨਸ਼ਾ ਵੇਚਦੇ ਸੀ, ਫੀਮ ਵੇਚਦੇ ਸੀ।
ਓਕੇ।
ਉਹ ਉਹਨਾਂ ਤੋਂ ਲੈਂਦਾ ਸੀ, ਮੈਨੂੰ ਨਹੀਂ ਪਤਾ। ਉਹਨਾਂ ਨੇ ਮੈਨੂੰ 4 ਸਾਲ ਦਾ ਬਹੁਤ ਕੁੱਟਦਾ ਸੀ, ਬਹੁਤ ਜ਼ਿਆਦਾ ਮੈਡਮ, ਬਹੁਤ ਗਲੀ 'ਚ।
ਘਰ 'ਚ ਕੌਣ ਕੌਣ ਹੈ?
ਮੇਰਾ ਹਸਬੈਂਡ ਤੇ ਮੈਂ ਤੇ ਮੇਰਾ ਬੇਟਾ, ਤਿੰਨ ਜਣੇ।
ਤੇ ਹਸਬੰਡ ਕੀ ਕਰਦੇ ਨੇ?
ਹਸਬੈਂਡ ਆਟੋ ਚਲਾਉਂਦੇ ਨੇ।
ਤੇ ਉਹ ਨਹੀਂ ਉਹਨੂੰ ਸਮਝਾਉਂਦੇ, ਦੇਖਦੇ, ਕੁਝ ਕਰਦੇ?
ਮੈਡਮ, ਪਹਿਲਾਂ ਉਹ ਡਰਿੰਕ ਕਰਦੇ ਸੀ, ਸ਼ੁਰੂ ਤੋਂ ਡਰਿੰਕ ਕਰਦੇ ਮੇਰੇ ਹਸਬੈਂਡ। ਚਲੋ ਮੈਂ ਕਿਹਾ ਮੇਰਾ ਬੱਚਾ ਬੜਾ ਹੋਇਆ ਹੋਇਆ ਜੀ ਹੋਇਆ ਬੱਚੇ। ਮੈਂ ਲੋਕਾਂ ਦੇ ਘਰ ਕੰਮ ਕਰਦੀ ਸੀ, ਕੇਅਰ ਟੇਕਰ ਦੇ ਖਾਣੇ ਦਾ, ਫੁਲਕਿਆਂ ਨਿਕਲੇ ਵਿੱਚ। ਮੈਂ ਉੱਥੋਂ ਬਹੁਤ ਮਿਹਨਤ ਕੀਤੀ ਅਸੀਂ, ਮੇਰੇ ਹਸਬੈਂਡ ਵੀ ਮਿਹਨਤ ਕਰਦੇ, ਚਲੋ ਪੀਂਦੇ ਸੀ। ਮੈਂ ਕਿਹਾ ਚਲੋ ਬੱਚਾ ਬੜਾ ਹੋਇਆ। ਉਹ ਨੌਵੀਂ ਤੋਂ ਬਾਅਦ ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਤੇ ਉਹਨੇ ਤੁਸੀਂ ਮੈਨੂੰ ਇੰਨਾ ਕੁੱਟਦਾ ਮੈਡਮ, ਇੰਨਾ। ਤੁਸੀਂ ਮੇਰੀ ਇਨਕੁਆਇਰੀ, ਮੇਰੀ ਗਲੀ ਸਾਰੀ ਮੇਰੀ ਨਾਲ ਖੜੀ ਹੈ ਇਸ
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੋਣੀ ਹੈ?
ਮੇਰੀ ਗੱਲ ਸੁਣੋ ਜੀ, ਪਰਸੋਂ ਚੌਥੇ ਜੀ ਮੇਰੇ ਪੇਕੇ ਕਹਿੰਦੇ ਜੀ, ਮੇਰੇ ਪੇਕਿਆਂ ਨਾਲ ਵੀ ਉਹਨਾਂ ਨੇ ਤੜਵਾਤਾ, ਉੱਥੇ ਜਾ ਗਾਲਾਂ ਕੱਢੀਆਂ ਉਹਨਾਂ ਨੂੰ, ਬਹੁਤ ਗੰਦ ਬਕਿਆ। ਉਹਨਾਂ ਦਾ ਇੱਕ ਬੇਟਾ ਹੈ, ਮੇਰੇ ਦੋਨੇ ਭਰਾਵਾਂ ਦਾ ਇੱਕ ਇੱਕ ਬੇਟਾ। ਕਹਿੰਦਾ ਤੁਹਾਡੇ ਬੇਟੇ ਨੂੰ ਐਵੇਂ ਹੋ ਗਿਆ। ਮੇਰਾ ਭਰਾ ਕਹਿੰਦਾ ਤੁਸੀਂ ਤਿੰਨੇ ਨਾ ਸਾਡੇ ਘਰ ਵੜੋ। ਮੈਂ ਜੀ ਸਾਲ ਹੋ ਗਏ ਪੇਕੇ ਘਰ ਗਈ ਨਹੀਂ, ਮੋਰਿੰਡੇ ਹੀ ਹੈ ਨਾਲ ਮੇਰੇ ਪੇਕੇ ਦਾ ਘਰ। ਠੀਕ ਹੈ, ਮੈਂ ਚੰਗੇ ਘਰ ਤੋਂ ਕੁੜੀ ਹਾਂ, ਮੈਂ ਪੜ੍ਹੀ ਲਿਖੀ ਕੁੜੀ ਹਾਂ ਜੀ। ਚਲੋ ਮੈਂ ਗਰੀਬ ਘਰ 'ਚ ਵਿਆਹੀ ਗਈ ਸੀ, ਮੈਂ ਮਿਹਨਤ ਕਰਕੇ ਸਭ ਕੁਛ। ਮੇਰੇ ਬੱਚੇ ਨੇ 1 ਰੁਪਏ ਦਾ ਸਮਾਨ ਨਹੀਂ ਛੱਡਿਆ ਮੇਰੇ ਘਰ। ਮੈਂ ਜੂਨ 'ਚ, ਮੈਂ ਮਾਰਚ 'ਚ ਘਰ ਮੇਰੇ ਸਿਰ 'ਚ ਉਹਨੇ
ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਮੁੰਡਾ ਚਲੋ ਨਸ਼ਾ ਕਰਦਾ ਸੀ, ਤੁਸੀਂ ਕਿਸੇ ਨੂੰ ਅਪਰੋਚ ਕੀਤੀ ਵੀ ਇਹਨੂੰ ਨਸ਼ਾ ਛੁਡਾਏ ਕੇਂਦਰ ਦੇ ਵਿੱਚ ਪਾਉਣ ਲਈ?
ਮੈਡਮ, ਮੈਂ ਛੱਡਿਆ, ਨਸ਼ੇ ਛੁਡਾਊ ਕੇਂਦਰ 'ਚ ਵੀ ਛੱਡਿਆ ਜੀ। ਉਹ ਕਹਿੰਦਾ ਮੈਂ ਨਸ਼ਾ ਕਰਦਾ ਹੀ ਨਹੀਂ ਹੈਗਾ।
ਫਿਰ?
ਪਰਸੋਂ ਉੱਥੇ ਤਾਂ ਹੱਦੇ ਹੋ ਗਈ ਮੈਡਮ। ਅਸੀਂ ਕਿਰਾਏ ਤੇ ਰਹਿੰਦੇ, ਮੈਂ ਤੇ ਮੇਰੇ ਹਸਬੈਂਡ, ਅਸੀਂ ਨੀਚੇ ਸੋ ਰਹੇ ਹਾਂ, ਨੀਚੇ ਕਿਸੇ ਦੇ ਨੀਚੇ ਅਸੀਂ, ਉਹਨਾਂ ਨੇ ਸਾਨੂੰ ਪਤਲੇ ਪਤਲੇ ਗੱਦੇ ਦਿੱਤੇ ਹੋਏ, ਉੱਥੇ ਸੋ ਰਹੇ ਹਾਂ। ਇਹਨੇ ਈ ਰਿਕਸ਼ਾ ਦੀ ਚਾਬੀ ਖੋਲੀ, ਨਾਲ ਇੱਕ ਮੁੰਡਾ ਸੀਗਾ, ਮੁੰਡਾ ਸੀ, ਚਾਬੀ ਖੋਲੀ, ਨਾਲੇ 1000 ਰੁਪਇਆ ਖੋਲਿਆ। 2 ਤਰੀਕ ਦੀ ਗੱਲ ਹੈ ਮੈਡਮ, ਤਿਰਪੜੀ ਬਾਜ਼ਾਰ ਦੇ ਵਿੱਚ ਕੋਹਲੀ ਸਵੀਟ ਦੇ ਕੋਲ। ਅਸੀਂ ਥਾਣੇ ਗਏ ਹਾਂ, ਥਾਣੇ ਅਸੀਂ ਰਿਪੋਰਟ ਲਿਖਾਤੀ। ਅਸੀਂ ਕਿਹਾ ਉਹਦੇ ਪਰ ਪਰਚਾ ਪਾ ਕੇ ਅੰਦਰ ਕਰੋ, ਅਸੀਂ ਆਪਣੇ ਘਰ ਜਾਂਦੇ ਹੋਈਏ। ਅਸੀਂ ਇਹ ਗੱਲ ਕਹਿ ਕੇ ਸਾਡੀ ਜਿੱਥੇ ਅਸੀਂ SHO ਨੇ ਅਸੀਂ ਉੱਥੇ 3-4 ਘੰਟੇ ਬੈਠ ਕੇ ਅਸੀਂ ਆਪਣੀ ਦਿਹਾੜੀ ਖਤਮ ਕਰਤੀ, ਅਸੀਂ ਰੋਟੀ ਵੀ ਨਹੀਂ ਖਾਧੀ, ਉਸ ਦਿਨ ਵੀ ਨਹੀਂ ਖਾਧੀ। ਦੂਏ ਦਿਨ ਤਾਂ ਜੀ ਇਹਨਾਂ ਨੇ ਫਿਰ ਵੀ ਉਹ ਮੁੰਡਾ ਤੇ ਮੇਰੇ ਬੇਟੇ ਨੇ ਸਾਡੇ ਘਰ ਦੇ ਸ਼ੀਸ਼ੇ ਤੋੜਤੇ। ਮੈਨੂੰ ਗਲੀ 'ਚ ਫੋਨ ਆਇਆ, ਕਹਿੰਦੀ ਊਸ਼ਾ ਤੇਰੇ ਘਰ ਦਾ ਸਾਰਾ ਨੁਕਸਾਨ ਹੋ ਗਿਆ। ਮੈਂ ਥਾਣੇ ਚਲੀ ਗਈ ਦੁਬਾਰਾ। ਮੈਂ ਜਿਹਦੇ ਕੋਲ ਮੇਰਾ ਕੇਸ ਸੀਗਾ ਮੈਂ
ਅੱਛਾ, ਉਹਨਾਂ ਨੇ ਥਾਣੇ ਰੱਖਿਆ ਨਹੀਂ, ਛੱਡਤਾ ਉਹਨੂੰ?
ਹਾਂ, ਫੜੇ ਹੀ ਨਹੀਂ ਜੀ, ਫੜੇ ਹੀ ਨਹੀਂ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਜੀ ਉਹਨੂੰ ਅੰਦਰ ਕਰੋ, ਅਸੀਂ ਆਪਣੇ ਘਰ ਵੜਦੇ ਹਾਂ ਜੀ, ਅਸੀਂ ਤੱਕ ਧੱਕੇ ਖਾਂਦੇ ਫਿਰਦੇ ਹਾਂ। ਉਹਨਾਂ ਨੇ ਜੀ ਮੈਨੂੰ ਮੈਂ ਉਹਨੂੰ ਸਰ ਨੂੰ ਫੋਨ ਕੀਤਾ, ਮੈਂ ਕਿਹਾ ਸਰ ਵੀ ਮੇਰਾ ਬੱਚਾ ਤੁਸੀਂ ਚੱਕੋ ਜਿਵੇਂ ਮਰਜ਼ੀ। ਕਹਿੰਦੇ ਕਰੋ ਜੀ ਜਿਹੜਾ ਕੁਛ ਕਰਨਾ ਤੁਸੀਂ, ਸਾਤੋਂ ਨਹੀਂ ਬੱਚਾ ਚੱਕਿਆ ਜਾਂਦਾ ਤੁਹਾਡਾ। ਮੈਂ ਕਿਹਾ ਜੀ ਤੁਸੀਂ, ਮੈਂ ਕੱਲ੍ਹ ਵੀ ਫੋਨ ਕੀਤਾ, ਮੈਂ ਸਰ ਸਾਡਾ ਤਾਂ ਜੀਣਾ ਹਰਾਮ ਹੋ ਗਿਆ, ਅਸੀਂ ਤਾਂ ਰੋਟੀ ਨਹੀਂ ਖਾਧੀ ਹਸਬੈਂਡ ਨੇ, ਉਹੀ ਕਮਾਉਣਾ ਉਹੀ ਅਸੀਂ ਖਾਣਾ, ਉਹ ਵੀ ਨਹੀਂ ਖਾਧਾ ਗਿਆ ਸਾਤੋਂ, ਅਸੀਂ ਤਾਂ ਉਹ ਵੀ ਨਹੀਂ ਖਾਣ ਜੋਗੇ ਰਹੇ। ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦੀ ਹਾਂ, ਮੇਰੀ ਗਲੀ ਸਾਰੀ ਮੇਰੇ ਨਾਲ ਹੈ, ਸਾਰਾ।
ਚਲੋ ਫਿਰ ਕੀ ਕਿਹਾ ਉਹਨਾਂ ਨੇ SHO ਨੂੰ?
SHO ਸਾਹਿਬ ਨੇ ਤਾਂ ਕੱਲ੍ਹ ਪਰਸੋਂ ਤੋਂ ਮੈਨੂੰ ਮਿਲੇ ਨਹੀਂ ਜੀ। ਮੈਂ ਫਿਰ ਵੀ 4 ਘੰਟੇ ਬੈਠ ਕੇ, ਮੈਂ ਉੱਥੇ ਹੀ ਬੈਠ ਕੇ ਉਸ ਸਾਈਡ ਨੇ ਕਿਹਾ ਮੈਂ ਇੱਥੋਂ ਮਰ ਜਾਣਾ। ਮੈਂ ਕਿਹਾ ਜੇ ਮੈਂ ਮਰ ਗਈ ਮੇਰੇ ਹਸਬੈਂਡ ਦਾ ਕੀ ਹੋਊ? ਮੈਂ ਫਿਰ ਘਰ ਨੂੰ ਆ ਗਈ ਮੈਡਮ। ਮੈਂ ਨਾ ਸ਼ੁੱਕਰਵਾਰ ਨੂੰ ਰੋਟੀ ਖਾਧੀ, ਨਾ ਮੈਂ ਸ਼ਨੀਵਾਰ ਨੂੰ।
ਤੇ ਹੁਣ ਕਿੱਥੇ ਹੈ ਮੁੰਡਾ, ਘਰੇ ਹੈ ਕਿ ਬਾਹਰ ਹੈ?
ਮੁੰਡਾ ਘਰ ਹੈ ਜੀ, ਜਿਹੜਾ ਉਹਦੇ ਨਾਲ ਮੁੰਡਾ ਫਿਰਦਾ ਉਹ ਵੀ ਨਾਲ ਆ। ਸਾਡਾ ਤਾਂ ਜੀਣਾ ਹਰਾਮ ਕਰਿਆ ਪਿਆ ਉਹਨਾਂ ਨੇ। ਪਰ
ਮੈਡਮ, ਗੱਲ ਇਹ ਕਰਨਗੇ ਤਾਂ ਪੁਲਿਸ ਹੀ ਕਰੂਗੀ, ਉਹਨੂੰ ਚੱਕ ਕੇ ਲੈ ਕੇ ਜਾਊਗੀ, ਉਹਨੂੰ ਕਰੂਗੀ ਅੰਦਰ, ਦੱਸੂਗੀ ਉਹਨੂੰ ਵੀ ਕੀ ਇੱਦਾਂ ਕਿਉਂ ਕਰਦਾ ਹੈ ਉਹ, ਹੈ ਕਿ ਨਹੀਂ? ਤੁਸੀਂ ਸਾਡੇ ਕੋਲੋਂ ਕੀ ਚਾਹੁੰਦੇ ਹੋ ਦੱਸੋ?
ਨਾਲ ਮੈਨੂੰ ਕੁੱਟਦਾ ਮਾਰਦਾ ਬਹੁਤ ਆ। ਮੈਨੂੰ ਕਹਿੰਦਾ ਮੈਨੂੰ ਹਿੱਸਾ ਦੇ। ਮੈਂ ਹਿੱਸਾ ਦੱਸੋ ਕਿੱਥੋਂ ਦੇਵਾਂ?
ਹਿੱਸਾ ਮੰਗਦਾ?
ਹਾਂ, ਮੇਰੇ ਫਾਦਰ ਸਾਹਿਬ ਨੇ ਮੈਨੂੰ ਮਕਾਨ ਲੈ ਕੇ ਦਿੱਤਾ ਤਾਂ ਸਭ ਕੁਛ ਵੇਚ ਕੇ ਖਾ ਗਿਆ। ਮੇਰੇ ਘਰ ਦਾ ਏਸੀ, ਫਰਿੱਜ, ਸਭ ਕੁਛ। ਘਰਾਂ ਇੱਕ ਚਮਚਾ ਤੱਕ ਨਹੀਂ, ਇੱਕ ਚਮਚਾ ਵੀ ਨਹੀਂ ਹੈਗਾ। ਜਿਨ੍ਹਾਂ ਦੇ ਅਸੀਂ ਕਿਰਾਏ ਤੇ ਰਹਿੰਦੇ ਹਾਂ, ਉਹਨਾਂ ਨੇ ਸਾਨੂੰ ਗੱਦੇ ਦਿੱਤੇ, ਉਹਨਾਂ ਨੇ ਸਾਨੂੰ ਰਹਿਣ ਨੂੰ, ਉਹਨਾਂ ਨੇ ਦੋ ਕੌਲੀਆਂ ਦੋ।
ਨਹੀਂ, ਤੁਸੀਂ ਕਹਿੰਦੇ ਤੁਹਾਡਾ ਘਰ ਹੈ ਤੇ ਫਿਰ ਕਿਰਾਏ ਤੇ ਕਿਹੜੇ ਰਹਿੰਦੇ ਹੋ?
ਅਸੀਂ ਤਾਂ ਮੈਡਮ ਅਸੀਂ ਤਾਂ ਰਹਿ ਨਹੀਂ ਰਹੇ, ਅਸੀਂ ਉਹਨੂੰ ਘਰ ਛੱਡਤਾ ਵੀ ਕਿਤੇ ਹੋਰ ਗਲਤ ਪਾਸੇ ਜਾਊਗਾ, ਘਰ ਸੋ ਜੂਗਾ, ਇਹਨੂੰ ਕਿਸੇ ਨੇ ਘਰ ਨਹੀਂ ਦੇਣਾ। ਅਸੀਂ ਉੱਥੇ ਅਸੀਂ ਆਪੇ ਨਿਕਲ ਗਏ ਤੇ ਘਰ ਚੋਂ, ਅਸੀਂ ਘਰ ਤੋਂ ਆਪੇ ਨਿਕਲ ਗਏ ਤੇ।
ਮੈਡਮ, ਘਰ ਤੁਸੀਂ ਕਹਿੰਦੇ ਤੁਹਾਡੇ ਫਾਦਰ ਨੇ ਲੈ ਕੇ ਦਿੱਤਾ।
ਮੈਡਮ ਮੇਰੇ ਨੌ ਘਰ ਸੀਗਾ, ਮੇਰੇ ਨੌ ਹੁਣ ਵੀ ਤਿਰਪੜੀ ਦੇ ਨਾਲ ਆਨੰਦ ਨਗਰ ਵਿੱਚ।
ਕਿੱਥੇ ਆ ਉਹ ਘਰ ਹੁਣ? ਹਾਂ,
ਮੇਰੀ ਗਲੀ ਸਾਰੀ ਮੇਰੇ ਨਾਲ।
ਤੁਸੀਂ ਆਪਣੇ ਘਰੇ ਨਹੀਂ ਰਹਿੰਦੇ?
ਨਹੀਂ ਮੈਡਮ, ਮੇਰਾ ਬੇਟਾ ਵੜ ਨਹੀਂ ਦਿੰਦਾ ਗਲੀ 'ਚ।
ਉੱਥੇ ਕੌਣ ਰਹਿੰਦਾ?
ਇੱਕ ਦਿਨ ਮੈਂ ਗਈ ਸੀ ਗਲੀ 'ਚ, ਮੈਂ ਕਿਹਾ ਚਲੋ ਜੋ ਤੂੰ ਕਹਿੰਦਾ ਮੈਂ ਉਵੇਂ ਮਕਾਨ ਵੇਚ ਕੇ ਤੈਨੂੰ ਜੋ ਕਰਨਾ ਤੂੰ ਕਰ ਲੈ। ਮੈਡਮ ਉੱਧਰ ਮੈਨੂੰ ਕੁੱਟਿਆ ਉਹਨੇ ਬਹੁਤ। 112 ਤੇ ਗਲੀ ਵਾਲੇ ਨੇ ਫੋਨ ਕਰਕੇ ਪੁਲਿਸ ਰਾਹੀਂ ਮੈਨੂੰ ਥਾਣੇ ਭੇਜਿਆ। ਫਿਰ ਥਾਣੇ ਤੋਂ ਫਿਰ ਮੈਂ ਆਪਣੇ ਘਰ ਪਹੁੰਚੀ ਹਾਂ ਜੀ।
ਬੇਟਾ ਕੰਮ ਕੋਈ ਨਹੀਂ ਕਰਦਾ?
ਕੁਛ ਨਹੀਂ ਕਰਦਾ ਜੀ, ਕੁਛ ਨਹੀਂ।
ਤੇ ਕਿੱਥੋਂ ਖਾਂਦਾ ਪੀਂਦਾ?
ਮੈਡਮ ਘਰ ਦਾ ਸਾਰਾ ਸਮਾਨ ਵੇਚਤਾ। ਮੈਨੂੰ ਕਦੇ ਕਹੂਗਾ 500 ਪਾ ਦੇ, ਕਦੇ ਕਹੂਗਾ 200 ਪਾ ਦੇ। ਮੈਂ ਹੁਣ ਤੱਕ ਪਾਤਾ। ਮੈਂ ਕਿਹਾ ਸਾਡੇ ਕੋਲ ਕੁਛ ਨਹੀਂ ਹੈਗਾ। ਹੁਣ ਮੈਂ ਹੱਥ ਖੜੇ ਕਰਤੇ ਵੀ ਸਾਡੇ ਕੋਲ ਕੁਛ ਨਹੀਂ। ਮੈਂ ਬਾਹਰ ਮੈਂ
ਚਲੋ ਤੁਸੀਂ ਏਦਾਂ ਕਰੋ, ਇੱਕ ਐਪਲੀਕੇਸ਼ਨ ਦੇ ਜਾਓ, ਠੀਕ ਹੈ?
ਮੈਡਮ ਵੀਡੀਓ ਵੀ ਦੇਖ ਲਓ ਬੇਟੇ ਦੀ।
ਨਹੀਂ, ਕੋਈ ਗੱਲ, ਉਹ ਵੀਡੀਓ ਦੇਖਾਂਗੇ ਜਦੋਂ ਪੁਲਿਸ ਤੋਂ ਅਸੀਂ ਇਨਕੁਆਇਰੀ ਕਰਾਵਾਂਗੇ ਨਾ, ਉਦੋਂ ਦੇਖ ਲਾਂਗੇ, ਪਰ ਤੁਸੀਂ ਉਹਨੂੰ ਐਪਲੀਕੇਸ਼ਨ ਦੇ ਦਿਓ ਇੱਕ ਵਾਰੀ, ਠੀਕ ਹੈ?
ਹਾਂਜੀ।
ਨਾਲੇ ਪਤਾ ਕਰਦੇ ਆ ਵੀ ਕਿਉਂ ਪੁਲਿਸ ਨਹੀਂ ਕੋਈ ਐਕਸ਼ਨ ਕਰ ਰਹੀ।
ਆ ਮੈਡਮ ਬੰਦੇ ਦਾ ਨੰਬਰ ਹੈ ਜੀ, ਇਹ ਪੁਲਿਸ ਵਾਲੇ ਦਾ।
ਦੇ ਦਿਓ ਉਹਨਾਂ ਨੂੰ, ਦੇ ਦਿਓ, ਦੇ ਦਿਓ।
98708 ਊਸ਼ਾ ਰਾਣੀ ਜੀ।